ਅੱਛਾ, ਇਹਦਾ ਇੰਜਣ ਦਾ ਕੰਮ ਵੀ ਕਰਿਆ ਗੁਰੂ ਨਾਨਕ ਦਾ।
ਹਾਂ ਜੀ, ਉਹ ਗ੍ਰਾਈਂਡ ਹੋਣ ਭੇਜਿਆ ਹੋਇਆ।
ਅੱਛਾ
ਆਪਾਂ ਜਿੰਨੇ ਕਰੇ ਨੇ ਕਦੇ ਇਹ ਨਹੀਂ ਹੈਗਾ ਵੀ ਜ਼ੀਰੋ ਟੂ ਕਦੇ ਬਲੋ ਮਾਰ ਗਿਆ ਹੋਊ।
ਠੀਕ, ਇੱਧਰ ਕੀ ਗੇਅਰ ਦਾ ਕਰਿਆ ਕੰਮ ਅੱਜ?
ਇਹਦਾ ਗੇਅਰ ਦਾ ਜੀ ਦੀ ਆਹ ਚੀਜ਼ ਬਸ ਐਂ ਚੱਲਦਾ ਦੀ ਇਹ।
ਅੱਛਾ ਅੱਛਾ, ਟੁੱਟਿਆ ਪਿਆ ਸੀਗਾ, ਐਂ ਚਲਾ।
ਹਾਂ ਜੀ ਹਾਂ,
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਲੈ ਇੱਕ ਵੀਡੀਓ ਹੋਰ ਲੈ ਕੇ ਆਏ ਆ। ਵੀਡੀਓ ਆਏ ਆ ਆਪਾਂ Nannu ਬਮਾਲ ਕੋਲੇ। Nannu ਅੱਗੇ ਰਿਪੇਅਰਾਂ ਦਾ ਕੰਮ, ਜਾਣੀ ਜਿੱਧਰ ਬਾਈ ਕਿਸੇ ਕੁ ਵੀਰ ਕੰਬਾਈਨਾਂ ਵਾਲੇ ਦਾ ਏਰੀਆ ਹੁੰਦਾ ਸੀਗਾ, ਮੰਨ ਲਓ ਗੁਰਦਾਸਪੁਰ, ਤਰਨ ਤਾਰਨ, ਜਿੱਥੇ ਵੀ ਮਰਜ਼ੀ ਏਰੀਆ ਹੁੰਦਾ ਸੀ, ਉੱਥੇ ਜਾ ਕੇ ਰਿਪੇਅਰਾਂ ਕਰਦਾ ਹੁੰਦਾ ਸੀਗਾ। ਹੁਣ Nannu ਨੇ ਜਗ੍ਹਾ ਲੈ ਲਈ ਆਪਦੀ। ਜਗ੍ਹਾ ਲੈ ਕੇ ਹੁਣ ਜਿਹੜਾ ਰਿਪੇਅਰਾਂ ਦਾ ਕੰਮ ਆ ਉਹਨੇ ਪਿੰਡ ਹੀ ਕਰਨਾ ਸ਼ੁਰੂ ਕਰਤਾ। ਪਿੰਡ ਬਮਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਇੱਥੇ ਸਾਰਾ ਕੰਮ ਇੱਥੇ ਹੀ ਕਰਿਆ ਕਰੂ। ਜਿਹੜੇ ਵੀਰ ਭਰਾ ਨੇ ਹੁਣ ਮਸ਼ੀਨ ਮੰਗਾਉਣੀ ਆ ਗਈ, ਆਪਦੀ ਰਿਪੇਅਰ ਕਰਾਉਣੀ ਆ ਗਈ, ਉਹਦੇ ਕੋਲੇ ਬਮਾਲ ਹੀ ਛੱਡ ਕੇ ਜਾਣੀ ਪਿਆ ਕਰੂਗੀ। ਠੀਕ ਆ। ਹੁਣ ਆਪਾਂ Nannu ਕਰਦਾ ਰਿਪੇਅਰਾਂ ਲੱਗਿਆ ਹੋਇਆ, ਹੁਣ ਉਹਦੇ ਕੋਲੇ ਤਿੰਨ ਮਸ਼ੀਨਾਂ ਆਈਆਂ ਵੀਆਂ ਨੇ। ਹੁਣ ਆਪਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ ਵੀ ਕਿਹੜੀਆਂ ਕਿਹੜੀਆਂ ਕੀ ਕੀ ਮਸ਼ੀਨਾਂ ਦਾ ਕਰਿਆ ਗਾ। ਬਾਕੀ ਦੂਜੀ ਗੱਲ ਨਾਲੇ ਪੁੱਛਾਂਗੇ ਆਪਾਂ ਵੀ ਪਿੰਡ ਕਿਉਂ ਕੰਮ ਕਰਨ ਲੱਗ ਗਿਆ।
ਤਿੰਨ ਖੜੀਆਂ ਨੇ ਜਾਂਦੇ ਹਨਾ,
ਤਿੰਨ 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 ਇਕੱਠੀਆਂ ਹੀ ਖੋਲ ਲਈਆਂ, ਫਿਰ ਕੰਮ ਵੀ ਸੋਨੂੰ ਤਾਂਹੀਓ ਨਿਬੜੂਗਾ।
ਫੇਰ ਹੀ ਨਿਬੜਨਾ।
ਜੇ ਹੁਣ ਤਿੰਨ ਤਿੰਨ ਦੀਆਂ ਰਿਪੇਅਰਾਂ ਕਰਨ ਲੱਗੂਗਾ ਤਾਂ ਕੰਮ ਨਿਬੜੂ, ਨਹੀਂ ਕੰਮ ਹੀ ਹੁਣ ਇੰਨਾ ਹੋਇਆ ਪਿਆ ਵੀ ਕੰਮ ਨਿਬੜਨਾ ਹੀ ਨਹੀਂਗਾ। ਕੀ ਹਾਲ ਆ Nannu?
ਵਧੀਆ ਜੀ।
ਹੋਰ ਠੀਕ ਠਾਕ ਆ?
ਹਾਂ ਜੀ ਹਾਂ,
ਅੱਛਾ, ਹੋਰ ਸੁਣਾ, ਠੀਕ ਠਾਕ ਆ?
ਬਸ ਵਧੀਆ ਜੀ, ਤੁਸੀਂ ਸੁਣਾਓ।
ਕਿਵੇਂ ਇਕੱਠੀ ਤਿੰਨ ਮਸ਼ੀਨਾਂ ਖੋਲ ਲਈਆਂ?
ਫਿਰ ਆਏ ਜੀ ਨਾਲ ਇਕੱਠੇ ਹੀ ਨਿਬੜੀ ਜਾਂਦਾ। ਹੁਣ ਚਲੋ ਇਹਦਾ ਇੰਜਨ ਦਾ ਕੱਲ੍ਹ ਨੂੰ ਆ ਜਾਊਗਾ, ਇਹਦਾ ਥੱਲੜਾ ਕੰਮ ਨਿਬੜ ਜੂ।
ਅੱਛਾ, ਇਹਦਾ ਇੰਜਣ ਦਾ ਕੰਮ ਵੀ ਕਰਿਆ ਗੁਰੂ ਨਾਨਕ ਦਾ।
ਹਾਂ ਜੀ, ਉਹ ਗ੍ਰਾਈਂਡ ਹੋਣ ਭੇਜਿਆ ਹੋਇਆ।
ਅੱਛਾ, ਇੰਜਣ ਗ੍ਰਾਈਂਡ ਹੁਣ ਭੇਜਤਾ।
ਹਾਂ, ਇੰਨੇ ਇਹਦਾ ਥੱਲੜੇ ਕੰਮ ਨਿਬੜ ਜਾਣਗੇ ਸਾਰੇ।
ਕੀ ਕੀ Nannu ਇੰਜਣ ਦਾ ਕਰਿਆ ਇਹਦਾ?
ਉਹ ਟੋਟਲੇ ਹੋ ਗਿਆ ਜੀ, ਕਰੈਂਕ ਗ੍ਰਾਈਂਡ ਹੋ ਗਈ, ਕੇਮ ਹੋ ਗਈ ਤੇ ਸਲੀਬਾਂ, ਰਿੰਗ, ਹੈੱਡ ਦਾ ਬਾਲ ਬੁਲ ਸਾਰੇ ਖਰਾਬ ਤੇ ਜੀ, ਕਿਉਂ ਉੱਤੋਂ ਹਾਊਸ ਹੂਸ ਪਾਈਪ ਤੇ ਰਿੰਗ ਕਲੰਪ ਕਲੰਪ ਢਿੱਲੇ ਤੇ ਤਾਂ ਗਰਦਾ ਗੁਰਦਾ ਖਿੱਚ ਗਈ।
ਠੀਕ ਆ। ਅੱਛਾ ਠੀਕ ਆ। ਹੂੰ।
ਤੇ ਫਿਰ ਇਹ ਇਹਨਾਂ ਨੂੰ ਇੱਕ ਆਣ ਹੁੰਦੀ ਹੈ, ਇਹ ਜਦੋਂ ਪ੍ਰੈਸ਼ਰ ਵੀ ਛੱਟਣਗੇ ਜਾਂ ਬਲੋ ਵੀ ਮਾਰਨਗੇ, ਇੱਕਦਮ ਹੀ ਮਾਰਨ ਲੱਗਣਗੇ।
ਅੱਛਾ,
ਹਾਂਜੀ, ਇਹ ਨਹੀਂ ਹੈਗਾ ਵੀ ਹੌਲੀ ਹੌਲੀ ਵਧਾਉਣਗੇ।
ਆ ਵੀ ਜਾਣੀ ਪੌਣੇ ਚਾਰ ਤੋਂ ਢਾਈ ਤੇ ਆ ਗਿਆ, ਦੋ ਤੇ ਆ ਗਿਆ ਇਹ।
ਹਾਂ, ਉਹ ਕੰਮ ਨਹੀਂ ਕਰਦਾ ਫਿਰ ਇਹ, ਜਦੋਂ ਮਤਲਬ ਸਾਂਭਣਾ ਹੋਈ ਹੋਵੇ ਇਹਦੀ, ਫਿਰ ਤਾਂ ਇਹ ਇਕੱਠੀ ਛੱਡਦਾ ਜੀ।
ਠੀਕ ਆ। ਓਕੇ।
ਹੁਣ ਜਿਵੇਂ ਵਿੱਚ ਕਹਿੰਦੇ ਨੇ ਵੀ ਜ਼ੀਰੋ ਟੂ ਬਲੋ ਨਹੀਂ ਛੱਡਦਾ ਹੈਗਾ, ਉਹਨੇ ਬਲੋ ਉਦੋਂ ਨਹੀਂ ਛੱਡਣੀ ਜਦੋਂ ਖਰਾ ਦੀ ਇਹਨੇ ਕੋਈ ਕਸਰ ਛੱਡੀ ਹੋਈ ਆ।
ਹਾਂ
ਉਹ ਦੋਸ਼ ਫਿਰ ਬੰਨਣ ਵਾਲੇ 'ਤੇ ਹੀ ਆਊਗਾ, ਕਿਉਂਕਿ ਉਹਨਾਂ ਦੇ ਕੰਮ ਦੇ ਵਿੱਚ ਜੇ ਕਮੀ ਹੈ ਤਾਂ ਬੰਨਣ ਵਾਲੇ 'ਤੇ ਦੋਸ਼ ਆਉਣਾ।
ਠੀਕ ਆ। ਓਕੇ। ਠੀਕ ਆ।
ਹੁਣ ਆਪਾਂ ਜਿੰਨੇ ਕਰੇ ਨੇ ਕਦੇ ਇਹ ਨਹੀਂ ਹੈਗਾ ਵੀ ਜ਼ੀਰੋ ਟੂ ਕਦੇ ਬਲੋ ਮਾਰ ਗਿਆ ਹੋਊ। ਉਹ ਆਪਣਾ ਵੀ ਮਲਕੀਤ ਦਾ ਕਰਿਆ ਦੀ, ਉਹ ਵੀ ਨਹੀਂ ਭੋਰਾ ਦਿਖਾਉਂਦਾ।
ਠੀਕ। ਹਾਂ, ਇਹਦਾ Nannu ਫਿਰ ਇੰਜਣ ਦਾ ਕੰਮ, ਇੰਜਣ ਤੇ ਕਿੰਨਾ ਕੁ ਖਰਚਾ ਆ ਜਾਂਦਾ ਅੱਜ ਦੇ ਟਾਈਮ?
ਹੁਣ ਜਿਵੇਂ ਉਹਨਾਂ ਦਾ ਖਰਾਦ ਖਰਾਦ ਦਾ ਲਾ ਲਓ ਜੀ, ਬਾਕੀ ਸਮਾਨ ਸੱਪਾ ਲਾ ਲਓ, ਬਾਹਲਾ ਨਹੀਂ ਵੀ ਵੀਹ ਤੋਂ ਪੱਚੀ ਹਜ਼ਾਰ ਬਿੱਲ ਬਣ ਜੂ ਉਹਨਾਂ ਉਹਨਾਂ ਦਾ।
ਹਾਂ, ਉਹਨਾਂ ਦਾ। ਠੀਕ ਆ।
ਹਾਂ, ਬਾਕੀ ਸਲੀਬਾਂ ਸਲੂਬਾਂ ਉਰੋਂ ਲੈ ਕੇ ਦੇਤੀਆਂ ਸੀਆਂ, ਮੇਨ ਬਿਗਨ ਲੈ ਕੇ ਦੇਤੇ ਤੇ ਟੁਕੜੀਆਂ ਦੂਜੀਆਂ ਪਿਸਟਨ ਵਾਲੀਆਂ, ਅਤੇ ਹੁਣ ਉਹਦੀਆਂ ਪਿੰਨਾਂ ਵੀ ਡਾਊਨ ਨਿਕਲਣਗੀਆਂ ਪਿਸਟਨ ਵਾਲੀਆਂ, ਉਹ ਵੀ ਲੱਗਣਗੀਆਂ, ਅਤੇ ਬਾਲ ਵੀ ਡਾਊਨ ਨਿਕਲਣਗੇ, ਉਹ ਵੀ ਲੱਗਣਗੇ ਜੀ।
ਠੀਕ ਆ। ਠੀਕ ਆ।
ਉਹ ਚੀਜ਼ਾਂ ਫਿਰ ਬਿੱਲ ਵੱਧ ਜਾਂਦਾ ਜੀ।
ਹੋ ਜੂ ਸੱਤਰ ਕੁ ਹਜ਼ਾਰ ਚ?
ਹੋ ਜੂ ਜੀ ਇਹਦੇ ਲਾਗੇ ਬੰਨੇ।
ਠੀਕ ਹੈ, ਸੱਤਰ ਕੁ ਹਜ਼ਾਰ ਰੁਪਈਆ ਲੱਗ ਜੂਗਾ।
ਹਾਂ ਜੀ ਹਾਂ।
ਠੀਕ ਆ। ਇੱਧਰ ਕੀ ਗੇਅਰ ਦਾ ਕਰਿਆ ਕੰਮ ਅੱਜ?
ਇਹਦਾ ਗੇਅਰ ਦਾ ਜੀ, ਇਹਦਾ ਚੌਕਟੇ ਦਾ ਇੱਕੋ ਟੁੱਟਿਆ ਹੋਇਆ ਸੀ ਜੀ ਪਿੰਨ, ਉਹਦੇ ਕਰਕੇ ਫਿਰ ਖੋਲ੍ਹ ਲਿਆ ਤੀ।
ਅੱਛਾ। ਅੱਛਾ।
ਆਹ ਚੀਜ਼ ਬਸ ਐਂ ਚੱਲਦਾ ਤੀ ਇਹ।
ਅੱਛਾ, ਟੁੱਟਿਆ ਪਿਆ ਸੀਗਾ, ਐਂ ਚਲਾਈ ਗਏ।
ਹਾਂ ਜੀ ਹਾਂ, ਬਸ ਖੋਲ੍ਹਿਆ ਨਹੀਂ ਕਦੇ, ਅਗਲਾ ਉੱਤੋਂ ਤੋਂ ਦੇਖ ਕੇ ਅਗਲਾ ਕਰ ਦਿੰਦਾ ਸੀ।
ਹਾਂ,
ਉਹ ਅਸੀਂ ਉੱਪਰੋਂ ਢੱਕਣ ਖੋਲ੍ਹਿਆ, ਪਹਿਲੇ ਬੈਕ ਦੀ ਖਰਾਬ ਤੀ।
ਠੀਕ ਆ।
ਉਹ ਜਦੋਂ ਉਹਨੂੰ ਥੱਲੋਂ ਗੇੜਾ ਦੇ ਕੇ ਦੇਖਿਆ, ਉਹ ਵਿੱਚ ਉਹਦਾ ਮੋਗਾ ਜਿਹਾ ਖਾਲੀ।
ਠੀਕ ਆ।
ਮੈਂ ਵੀ ਚਲੋ ਇਹ ਵੀ ਪੈ ਜੂ ਹੁਣ।
ਆਹ ਜਦੋਂ ਗੇਅਰ ਹੀ ਖੋਲ ਲਿਆ।
ਹਾਂ ਜੀ ਹਾਂ।
ਅਡੈਕਸਨਾਂ ਅਡੂਕਸਨਾਂ ਠੀਕ ਨਿਕਲੀਆਂ?
ਬਸ ਇਹਨਾਂ ਦੀ ਢਿੱਲ ਹੈ ਜੀ, ਢਿੱਲ ਕੱਢਣੀ ਇਹਨਾਂ ਦੀ।
ਅੱਛਾ, ਇਹਨਾਂ ਦੀ ਢਿੱਲ, ਇਹਨਾਂ ਦੇ ਫਿਰ ਢਿੱਲ ਕੀ ਪਏ ਨੇ ਹੁੰਦੇ ਨੇ ਆਪਣੇ?
ਬਾਕੀ ਦਾ ਸਪੇਸਰਾਂ ਦਾ ਹੁੰਦਾ ਵੀ ਜੇ ਕੋਈ ਖਰਾਬ ਖਰੂਬ ਹੋਵੇ।
ਹਾਂ, ਠੀਕ ਆ।
ਮੇਨ ਤਾਂ ਜਿਹੜੀ ਬੈਰਿੰਗ ਸਾਈਜ਼ ਦੇ ਵਿੱਚ ਹੁੰਦੀ ਹੈ, ਹੱਬ ਦਾ ਸਾਈਜ਼ ਡਾਊਨ ਹੋ ਜਾਂਦਾ।
ਅੱਛਾ, ਉਹ ਸਾਈਜ਼ ਕਰਾਉਣਾ ਪਊ।
ਸਾਈਜ਼ ਇੰਨਾ ਨਹੀਂ ਹੁੰਦਾ ਹੁੰਦਾ ਜੀ ਇਹਦਾ, ਉਹਦਾ ਪੰਚ ਲਾ ਕੇ ਟਾਈਟ ਹੋ ਜਾਂਦੀ ਹੈ।
ਅੱਛਾ, ਪੰਜ ਲਾ ਕੇ ਟਾਈਟ ਹੋ ਜਾਂਦੀ ਆ।
ਹਾਂ ਜੀ ਹਾਂ।
ਠੀਕ ਹੈ। ਇਹਨਾਂ ਨੂੰ ਫਿਰ ਜਿਹੜੇ ਮੰਨ ਲਾ ਵੀ ਜਦੋਂ ਇਹਦਾ ਸਾਈਜ਼ ਡਾਊਨ ਹੋ ਗਿਆ, ਜਿਹੜਾ ਟਾਇਰ ਵੱਧ ਘੱਟ ਕੱਸਦੇ ਨੇ, ਇਹਦਾ ਵੀ ਚੱਕਰ ਪੈਂਦਾ ਹੋਊਗਾ?
ਹਾਂ ਜੀ, ਇਹਦਾ ਵੀ ਪੈ ਜਾਂਦਾ ਜੀ। ਬਾਕੀ ਹੱਬ ਟੁੱਟਣ ਦਾ ਵੀ ਸਭ ਤੋਂ ਵੱਡਾ ਕਾਰਨ ਹੋ ਜਾਂਦਾ, ਜੋ ਝੂਟਾ ਪੈਣ ਲੱਗ ਜਾਂਦਾ ਜੀ ਇਹਨੂੰ,
ਠੀਕ ਆ। ਆ ਦੇ।
ਬਾਹਰ ਅੰਦਰ ਦੀ ਆ ਗਈ, ਉੱਤੇ ਥੱਲੇ ਦੀ ਆ ਗਈ ਜੀ।
ਹਾਂ, ਠੀਕ ਆ।
ਫਿਰ ਇਹ ਜਦੋਂ ਸਾਹ ਭਰਨ ਲੱਗ ਜਾਂਦੇ, ਉਦੋਂ ਹੱਬ ਵੀ ਟੁੱਟਦੀ ਹੈ।
ਉਦੋਂ ਹੱਬ ਵੀ ਟੁੱਟਦੀ ਆ।
ਹਾਂਜੀ ਹਾਂ।
ਠੀਕ ਆ। ਬਾਕੀ ਫਿਰ ਇੰਨਾ ਜਦੋਂ ਹੁਣ ਮੰਨ ਲਾ ਇੰਨੀ ਢਿੱਲ ਹੈ, ਫਿਰ ਵੱਡੇ ਟਾਇਰ ਨੂੰ ਗੇੜਾ ਆਉਣਾ ਵੱਧ ਜਾਂਦੀ ਹੈਗੀ।
ਹਾਂ, ਉਹਦੇ ਆ ਕੇ ਵੱਧ ਜਾਂਦੀ ਹੈ। ਹਾਂਜੀ ਹਾਂਜੀ।
ਇਹਦਾ ਕੰਮ ਕੀ ਕੀ ਕਰਨਾ ਗਾ ਗੁਰੂ ਨਾਨਕ ਦਾ?
ਬਸ ਹੋਰ ਤਾਂ ਇਹਦਾ ਕੁਛ ਨਹੀਂ ਹੈਗਾ ਜੀ, ਵਾ ਕੋਈ ਮੇਜਰ ਜਿਹਾ ਕੰਮ ਨਹੀਂ ਹੈਗੇ ਇਹਦੇ, ਕਿਸ਼ਤੀਆਂ ਕੁਸ਼ਤੀਆਂ ਸੈੱਟ ਨੇ।
ਹਾਂ, ਠੀਕ ਆ।
ਹਾਂਜੀ ਹਾਂ।
ਸਟਾਫ ਆਕਰ।
ਉਹ ਕਰਨੇ ਨੇ ਜੀ, ਉਹ ਵੀ ਹੁਣ ਅਗਲਾ ਜਿਹੜੀਆਂ ਹੁਣ ਕਰੈਂਕਾਂ ਆਉਂਦੀਆਂ ਨੇ, ਮਤਲਬ ਵਿੱਚੋਂ ਉਹਨਾਂ ਬੋਰ ਹੁੰਦਾ ਅੜਤਾਲੀ ਐਮ ਐਮ ਦਾ, ਉਹ ਅਗਲਾ ਪਹਿਲਾਂ ਦੇ ਹਿਸਾਬ ਨਾਲ ਗੁੱਟਕੇ ਪਾਈ ਜਾਂਦਾ।
ਹਾਂ, ਅੜਤਾਲੀ ਐਮ।
ਹੁਣ ਇਹਦੇ ਵਿੱਚ ਲਹਿਵੇਂ ਦਿੱਤੇ ਹੋਏ ਤੇ ਅੱਧੇ ਅੱਧੇ ਇੰਚ ਦੇ, ਪਰ ਗੁਟਕੇ ਨਹੀਂ ਉਹ ਹਿਸਾਬ ਦੇ ਪਾਏ,
ਅੱਛਾ, ਅੱਧੇ ਇੰਚ ਦੇ ਲੈਮੀ ਦੇ ਤੇ।
ਲਹਿਵੇਂ ਦੇ ਤੇ ਮੈਂ ਇੰਨੀ ਇੰਨੀ ਵੇਲ ਤੀ ਗੁਟਕਿਆਂ 'ਚ ਨਾਲ ਨਹੀਂ ਫਿੱਟ ਬਹਿੰਦੇ ਉਹ।
ਠੀਕ ਆ। ਇੱਕ ਇੱਕ ਪ- ਥੱਲੇ ਦੂਜਾ ਵੀ ਪਾਇਆ ਪਿਆ ਹਨਾ ਪਿੱਛੇ।
ਹਾਂਜੀ ਹਾਂ। ਨਟ ਲੰਮੇ ਤੇ ਬਾਅਦ ਨਟ ਨਹੀਂ ਬਦਲੇ ਹੈਗੇ, ਉਹਦੇ ਵਿੱਚ ਹੀ ਉਹ ਪਾਤੇ।
Nannu ਇੱਕ ਇਹ ਹੁੰਦਾਗਾ ਵੀ ਜਿਹੜੇ ਗੁਟਕੇ ਪਿੱਛੋਂ ਕਰੈਂਕਾਂ ਸਟਾਹ ਵਾਕਰ ਹੁੰਦੇ ਨੇ, ਵਿੱਚ ਬੰਦਿਆਂ ਨੂੰ ਆਦਤ ਹੁੰਦੀ ਹੈਗੀ ਹਨਾ ਵੀ ਯਾਰ ਮਾੜਾ ਮੋਟਾ ਦਾਣਾ ਦਿਖਾਉਂਦੀ ਆ, ਉਹ ਮਗਰ ਗੁਟਕਾ ਇੱਕ ਇੱਕ ਅੱਧਾ ਗੁਟਕਾ ਦੇ ਦਿੰਦੇ ਨੇਗੇ ਉਹਦੇ ਨਾਲ।
ਹਾਂਜੀ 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 ਹਾਂ। ਉਹ ਮਤਲਬ ਇਹ ਹੁੰਦਾ ਜਿਵੇਂ ਕੋਈ ਗਰਾਰੀ ਗਰੂਰੀ ਨਹੀਂ ਬਦਲਦਾ, ਉਹ ਵਾਲਾ ਜਿਵੇਂ ਪਹਿਲਾਂ ਦੀ ਚੱਲੀ ਆਉਂਦਾ, ਅਗਲਾ ਕਹਿੰਦਾ ਉੱਚੇ ਚੱਕ ਦੋ ਵੀ ਢਾਲ ਵੱਜ ਜੂਗੀ, ਜੇ ਕੋਈ ਦਾਣਾ ਆਉਂਦਾ ਹਟ ਜੂਗਾ।
ਹਾਂ, ਠੀਕ, ਹਟ ਜੂਗਾ।
ਹਾਂ, ਹੁਣ ਜਿਹੜੇ ਜਿਵੇਂ ਅਸੀਂ ਗਰਾਰੀ ਬਦਲਦੇ ਹਾਂ, ਅਸੀਂ ਉਹ ਚੀਜ਼ ਪਾਉਂਦੇ ਨਹੀਂ ਹੁੰਦੇ ਜੀ।
ਅੱਛਾ, ਤੁਸੀਂ ਗਰਾਰੀ ਬਦਲ ਦਿੰਦੇ ਹੋ।
ਹਾਂਜੀ ਹਾਂ। ਆਪਾਂ ਗਰਾਰੀ ਓ ਬਦਲਣੀ ਹੈ ਜੀ।
ਠੀਕ ਆ।
ਤੇ ਇਹਦੇ ਆਹ ਸਿਸਟਮ ਜਿਹਾ ਖਾਸਾ ਹੀ, ਐਲੀਵੇਟਰ ਵੀ ਇਧਰੋਂ ਚੱਲਦਾ ਹੀ ਕਰਿਆ ਵਾ ਇਹਦਾ ਹੈ।
ਹਾਂ, ਇੱਧਰ ਹੀ ਕਰੇ ਹੋਏ ਨੇ, ਗੁੱਲੇ ਸੱਤ ਦੇ ਲੱਗੇ ਹੋਏ ਨੇ ਜੀ ਇਹਦੇ।
ਅੱਛਾ,
ਜੇ ਇਹ ਛੇ ਦਾ ਹੋਵੇ ਫਿਰ ਵਾਇਰਿੰਗ ਵੀ ਛੇਤੀ ਮਰ ਜਾਂਦਾ ਜੀ।
ਠੀਕ ਆ।
ਹੂੰ।
ਅੱਛਾ, ਗੁੱਲੇ ਸਾਰੇ ਸੱਤ ਦੇ ਨੇ।
ਪਹਿਲਾਂ ਇਹ ਜੋ ਲੈ ਕੇ ਮਹੀਂ ਦਬਾ ਕੇ ਲਿਆਈ ਤੀ ਜੀ ਇਹ ਨਾਲ, ਤੇ ਇਹ ਉਦੋਂ ਮੱਕੀ ਤੇ ਚੱਲੀ ਹੋਈ ਸੀ ਮਸ਼ੀਨ।
ਠੀਕ ਆ। ਅੱਛਾ,
ਹਾਂਜੀ ਹਾਂ।
ਠੀਕ ਆ। ਇਹ ਤਾਂ ਫਿਰ Nannu ਥੋੜੇ ਪੈਸੇ ਹੀ ਲਾਏ ਹੋਣਗੇ ਬੰਦੇ ਨੇ, ਹਨਾ?
ਹਾਂਜੀ ਹਾਂਜੀ।
ਠੀਕ ਆ।
ਠੀਕ ਪਈ ਆ ਮਸ਼ੀਨ, ਕਿਸੇ ਪਾਸੋਂ ਮਾੜੀ ਨਹੀਂ।
ਆਹੋ, ਚਲੋ ਜਿੰਨਾ ਕੁ ਅਗਲੇ ਦਾ ਪੈਸਾ ਲਾਇਆ ਹਨਾ, ਉਹਨਾਂ ਕੁ ਹੁਣ ਨਵੀਆਂ ਤਾਂ ਮਹਿੰਗੀਆਂ ਹੀ ਬਹੁਤ।
ਹਾਂਜੀ ਹਾਂ। ਹਾਂਜੀ ਹਾਂਜੀ। ਇਹਦਾ ਪੰਪ ਵੀ ਡਾਊਨ ਆ, ਪੰਪ ਵੀ ਭੇਜਣਾ ਇਹਦਾ।
ਅੱਛਾ, ਇੱਕ Nannu ਤੂੰ ਪੰਪ ਤੇ ਪਾਉਣਾ ਹੁੰਦਾ, ਉਹ ਕੀ ਹੁੰਦੇ ਨੇ ਵੇਟ,
ਉਹ ਵੇਟ ਜੀ, ਉਹ ਇਕੱਲੇ ਜ਼ੀਰੋ ਟੂ 'ਚ ਹੀ ਪੈਂਦੇ ਨੇ, ਨਾ ਚਾਰ ਸੌ ਇੱਕ 'ਚ ਪੈਣ, ਉਹਨਾਂ 'ਚ ਹੈਵੀ ਆਉਂਦੇ ਨੇ।
ਇਹਦਾ ਕਿਹੜਾ ਇੰਜਣ ਆ?
ਇਹ ਜ਼ੀਰੋ ਟੂ ਏ ਹੈ ਜੀ। ਜਿਹੜੀ ਆਹ ਚੀਜ਼ ਆ ਗਈ, ਇਹਦੇ ਵਿੱਚ ਵੇਟ ਹੁੰਦੇ ਨੇ, ਇਹਦੇ ਹਲਕੇ ਹੁੰਦੇ ਨੇ।
ਅੱਛਾ,
ਇਹਦੇ ਨਾਲ ਇਹ ਚੱਕਰ ਤੋੜਨ ਲੱਗ ਜਾਂਦਾ ਹੁੰਦਾ।
ਠੀਕ
ਜਦੋਂ ਵੇਟ ਹੈਵੀ ਪੈ ਗਏ ਫਿਰ ਇਹ ਆਰ ਪੀ ਐਮ ਨਹੀਂ ਤੋੜਦਾ।
ਠੀਕ ਆ।
ਚਾਹੇ ਮੱਕੀ ਤੇ ਚੱਲੇ, ਜਿਹਤੇ ਮਰਜ਼ੀ ਚੱਲੇ, ਨਾ ਧੂੰਆਂ ਮਾਰੇ।
ਅੱਛਾ, ਉਹਦੇ ਨਾਲ ਇੰਨੀ ਖਿਚਾਈ ਵੱਧ ਜਾਂਦੀ ਆ।
ਹਾਂਜੀ ਹਾਂ। ਫਰਕ ਪੈ ਜਾਂਦਾ ਜੀ ਬਹੁਤ ਜ਼ਿਆਦਾ।
ਠੀਕ ਆ।
ਹੂੰ।
ਆ ਆ ਗਿਆ
ਬੈਲ ਹੋ ਜਾਏਗਾ ਆ ਗਿਆ ਜੀ।
ਬੈਲ ਹੋ ਜਾਏਗਾ।
ਹਾਂਜੀ ਹਾਂ।
ਇਹ ਵੀ ਇਹ ਇਹ Nannu ਇਹ ਵੀ ਵੱਡੇ ਛੋਟੇ ਹੁੰਦੇ ਹੋਣਗੇ
ਹਾਂਜੀ ਹਾਂ।
ਇਹ ਫਿਰ। ਫਿਰ ਉਦੋਂ ਬਾਅਦ ਜਿਹੜਾ ਫਲੈਟ ਪਟਾ ਗਾ ਆਹ ਗਾ ਪੁਲਾ ਗਾ, ਇਹ ਵੀ ਵੱਡਾ ਛੋਟਾ ਹੁੰਦਾ।
ਹਾਂਜੀ। ਇਹ ਵੀ ਵੱਡਾ ਛੋਟਾ ਹੁੰਦਾ ਜੀ, ਆਪਾਂ ਪਹਿਲਾਂ ਵੀ ਦੱਸਿਆ।
ਠੀਕ ਆ।
ਸਾਢੇ ਉੱਨੀ, ਵੀਹ, ਵੀਹ ਤੋਂ ਦੋ ਸੂਤ ਵੱਧ ਵੀ ਹੁੰਦਾ, ਘੱਟ ਵੀ ਹੁੰਦਾ, ਤੇ ਇੱਕੀ ਵੀ ਆਉਂਦਾ ਜੀ।
ਠੀਕ ਆ। ਠੀਕ ਆ। ਆ ਗਿਆ
ਫਿਰ ਇਹਦਾ ਫਰਾਈ ਵੀਲ ਵਾਲਾ ਹੋ ਜਾਏਗਾ ਆ ਗਿਆ ਜੀ।
ਫਰਾਈ ਵੀਲ ਵਾਲਾ ਹੋ ਜਾਏਗਾ ਹੈ। ਠੀਕ ਆ। ਇਹਦਾ ਕੰਮ ਕੁਛ ਨਹੀਂ ਹੈ।
ਕੰਮ ਨਹੀਂ ਕੋਈ ਨਾ ਹੈਗਾ ਜੀ, ਬਾਰਾਂ ਬੂਰਾਂ ਨਵੀਆਂ ਲੱਗੀਆਂ ਹੋਈਆਂ ਨੇ,
ਠੀਕ ਆ।
ਤੇ ਕਾਟਰ ਕੂਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ।
ਇਹ ਮਸ਼ੀਨ ਕਿੱਥੋਂ ਆਈ ਆ?
ਇਹ ਆਪਣੇ ਬੰਗਾਲੀ ਤੋਂ ਜੀ।
ਅੱਛਾ, ਨਹੀਂ ਗਾਹਾਂ ਦਿੱਤੀ ਕਿੱਥੇ ਆ?
ਗਾਹਾਂ ਇਹ ਭੁਲੱਥ ਤੋਂ ਭੋਗਪੁਰ ਦੇ ਵਿਚਾਲੇ ਪਿੰਡ ਪੈਂਦਾ ਜੀ, ਜੰਡ ਸਰਾਵਾਂ।
ਠੀਕ ਆ।
ਹਾਂਜੀ।
ਇਹ ਇਹਨਾਂ ਨੂੰ ਇਹਨਾਂ ਨੇ ਨਹੀਂ ਕਿਹਾ ਵੀ ਸਾਡਾ ਪਿੰਡ ਰਿਪੇਅਰ ਕਰ?
ਨਹੀਂ, ਇਹ ਮਤਲਬ ਆਪਣੇ ਨਾਲ ਵਧੀਆ ਭਾਈਚਾਰਾ ਹੀ ਇਹਨਾਂ ਦਾ, ਤੇ ਇਹ ਕਹਿੰਦੇ ਵੀ ਜਿਵੇਂ ਮਰਜ਼ੀ ਚਾਹੇ ਘੱਟ ਲਾਓ ਵੱਧ ਲਾਓ, ਵੀ ਬਾਪ ਦੀ ਤਸੱਲੀ ਕਰਕੇ ਮਸ਼ੀਨ ਛੱਡ ਜਿਓ।
ਹਾਂ, ਠੀਕ ਆ। ਠੀਕ, ਵੀ ਤੁਸੀਂ ਆਪਦੇ ਸਿਰ ਤੇ ਹੀ ਕਰ ਦਿਓ ਸਾਰਾ ਕੁਛ, ਵੀ ਜਿਵੇਂ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ, ਵੀ ਜਿਹੜਾ ਕੁਛ ਪੈਂਦਾ ਪਾ ਕੇ ਵੀ ਸਾਨੂੰ ਤਾਂ ਚੱਲਦੀ ਕਰਕੇ ਦੇ ਦਿਓ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਠੀਕ ਆ। ਨਹੀਂ ਫਿਰ ਇੰਨਾ ਵੀ ਬੰਦੇ ਤੇ ਯਕੀਨ ਹੁੰਦਾ ਹਨਾ।
ਹਾਂਜੀ।
ਬਾਕੀ ਇਹਨਾਂ ਨੂੰ ਜਿਹੜਾ ਤੂੰ ਇੱਕ ਹੋਰ ਪਿਛਲੀ ਗੇਰ ਐਤਕੀ ਪਿੰਡ ਕੰਮ ਕਰਨ ਦਾ ਕਾਰਨ ਦੱਸਿਆ, ਪਿਛਲੀ ਗੇਰ ਕਿਵੇਂ ਠੰਡ ਜੀ ਚ ਕੀ ਹੋ ਗਿਆ ਸੀਗਾ?
ਉਹ ਬਸ ਉਦੋਂ ਦੋ ਤਾਂ ਬਿਮਾਰ ਮੂਰ ਹੋ ਗਏ ਬਾਹਰੇ ਅੰਦਰ, ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬੰਦੇ।
ਹਾਂ ਹਾਂ,
ਤੇ ਬਸ ਉਦੋਂ ਬਾਅਦ ਫਿਰ ਜੀ ਬਾਹਰੇ ਜਾਂਦੇ ਆ ਜੀ, ਹੁਣ ਜੇ ਦੋ ਜਾਣੇ ਜਾਂਦੇ ਆ, ਹੁਣ ਉਰੇ ਜੇ ਚਾਰ ਜਾਣੇ ਆ ਤਾਂ ਮੁੜ ਕੇ ਉਹ ਟੀਮ ਟੁੱਟ ਜਾਂਦੀ ਹੈ।
ਠੀਕ ਆ। ਟੀਮ ਟੁੱਟ ਜਾਂਦੀ ਆ।
ਹੁਣ ਅਗਲੇ ਨੇ ਤਾਂ ਕੰਮ ਕਰਨਾ ਹੀ ਹੈ ਜੀ, ਤੇ ਮੁੜ ਕੇ ਨਾ ਬੰਦਾ ਮਿਲੇ ਫਿਰ।
ਹਾਂ, ਓਕੇ।
ਹਾਂਜੀ ਹਾਂ। ਹੁਣ ਬਸ ਜਿਹੜੇ ਚਾਰ ਪੰਜ ਮਸ਼ੀਨਾਂ ਨੇ, ਬਸ ਜਿਨ੍ਹਾਂ ਨੂੰ ਹਾਂ ਹੋਈ ਹੋਈ ਆ ਪੱਕੀ, ਬਸ ਉਹਨਾਂ ਦੇ ਹੀ ਕਰਨਾ ਬਾਹਰੇ ਕੰਮ, ਬਾਕੀ ਉਰੀ ਜੀ।
ਬਾਕੀ ਉਰੇ ਹੀ ਕਹਿ ਤਾ ਫਿਰ ਨੰਬਰ ਮੁਤਾਬਕ।
ਹਾਂਜੀ ਹਾਂ।
ਠੀਕ ਆ।
ਵੀ ਭਾਈ ਪੂਰੇ ਪਿੰਡ ਹੀ ਬਮਾਲ ਹੀ ਛੱਡ ਜੋ।
ਹਾਂਜੀ ਹਾਂਜੀ।
ਠੀਕ ਆ। ਇਹ ਨੰਨੂ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ, ਨੰਨੂ ਐਤਕੀ ਬਾਹਰ ਮਸ਼ੀਨਾਂ, ਇਹ ਕਹਿੰਦਾ ਜਿਹੜੀਆਂ ਪੰਜ ਚਾਰ ਮਸ਼ੀਨਾਂ ਨਾਲ ਵਾਲਿਆਂ ਨਾਲ ਜਵਾਨ ਹੋਈ ਵੀ ਆ, ਉਹ ਮਸ਼ੀਨਾਂ ਹੀ ਰਿਪੇਅਰ ਕਰਕੇ ਆਉਣੀਆਂ ਨੇ ਬਾਹਰ।
ਨਾਲੇ ਇਹ ਨਹੀਂ ਕਦੇ ਕਿਸੇ ਤੋਂ ਕੋਈ ਸਾਈ ਨਹੀਂ ਪਵਾਈ।
ਬਾਕੀ ਹੁਣ ਤੁਹਾਨੂੰ ਆਹ ਦਿਖਾ ਦੇ ਸਾਰਾ, ਨੰਨੂ ਨੇ ਇਹ ਸਾਰਾ ਹੀ ਘਰ ਇਸੇ ਕੰਮ ਤੇ ਹੀ ਖੋਲ ਲਿਆ ਵੀ ਆਪਾਂ ਇਸੇ ਘਰੇ ਹੀ ਰਿਪੇਅਰ ਕਰਿਆ ਕਰਨੀ ਹੈਗੀ। ਇੱਥੇ ਤਿੰਨ ਚਾਰ ਮਸ਼ੀਨਾਂ ਆਰਾਮ ਨਾਲ ਲੱਗ ਜਾਣਗੀਆਂ। ਨੰਨੂ
ਉਹ ਮਿੱਟੀ ਚੱਕਣੀ ਜੀ, ਤਿੰਨ ਚਾਰ ਤਾਂ ਉਧਰ ਵਾਧੂ ਲੱਗਣਗੀਆਂ, ਛੇ ਸੱਤ ਮਸ਼ੀਨਾਂ ਦਾ ਉਹ ਆ।
ਠੀਕ ਆ। ਨੰਨੂ ਫਿਰ ਜਿਵੇਂ ਹੁਣ ਇਹ ਵੀਰ ਨੇ ਕਹਿ ਗਿਆ ਤੇ ਸਮਾਨ ਸੱਪਾ ਜਿਹੜਾ ਉਹ ਫਿਰ ਤੁਸੀਂ ਆਪ ਹੀ ਲਿਆ ਕੇ ਪਾਈ ਜਾਂਦੇ?
ਹਾਂਜੀ, ਆਪੇ ਜੀ ਆਪੇ।
ਠੀਕ ਆ,
ਜਦੋਂ ਐ ਜੀ ਹੁਣ ਹਜ਼ਾਰ ਨਾਲ ਨਾ ਤਾਂ ਕੋਈ ਵੱਡਾ ਹੋਣ ਲੱਗਿਆ ਨਾ ਕੋਈ ਘਟਣ ਲੱਗਿਆ, ਆਪਾਂ ਕਦੇ ਉਹ ਕੰਮ ਕਰਿਆ ਨਹੀਂ।
ਠੀਕ ਆ, ਓਕੇ,
ਹੁਣ ਜਿਵੇਂ ਇੰਜਨ ਵੀ ਖਰਾਬ ਤੇ ਜਾਂਦਾ, ਵਿੱਚ ਮਿਸਤਰੀ ਉਹ 'ਚ ਕਮਿਸ਼ਨ ਰੱਖਦੇ ਨੇ, ਅਸੀਂ ਕਦੇ ਉਹ ਵੀ ਨਹੀਂ ਰੱਖਿਆ।
ਹਾਂ ਠੀਕ ਆ, ਓ
ਅਗਲੇ ਨੂੰ ਇਹ ਕਹਿਣਾ ਵੀ ਤੁਸੀਂ ਇੱਧਰ ਹੀ ਪੇਮੈਂਟ ਘਟਾ ਦਿਓ ਵੀ ਸਾਨੂੰ ਲੋੜ ਨਹੀਂ, ਵੀ ਐਵੇਂ ਉਹ ਚੀਜ਼ਾਂ ਨਾਲ ਕੋਈ ਵਾਧਾ ਨਹੀਂ ਹੁੰਦਾ ਹੁੰਦਾ ਨਾ।
ਠੀਕ ਆ। ਆਪਾਂ ਕਮਿਸ਼ਨ ਨਹੀਂ ਖਾਣਾ।
ਹੁਣ ਸਪੇਅਰ ਪਾਰਟਾਂ ਦੇ ਬਥੇਰੇ ਬੰਦੇ ਸਮਾਨ ਲੈ ਜਾਂਦੇ ਨੇ ਬਾਹਰਲੀਆਂ ਮਸ਼ੀਨਾਂ ਤੇ, ਉਹ 'ਚ ਵੀ ਕਮਿਸ਼ਨ ਹੁੰਦਾ, ਵੀ ਉਹਦੇ ਨਾਲ ਕੀ ਹੋ ਜਾਣਾ।
ਹਾਂ, ਇਹ ਤਾਂ ਗੱਲ ਹੈਗੀ ਆ।
ਵੀ ਜਿੰਨਾ ਕਿਸੇ ਦਾ ਫਾਇਦਾ ਹੁੰਦਾ ਉਨਾ ਕਰਾਈਦਾ।
ਠੀਕ ਆ।
ਹਾਂਜੀ ਹਾਂ।
ਤੇ ਫਿਰ ਬਸ ਇਹਦਾ ਕੰਮ ਤਾਂ ਥੋੜਾ ਪੂਸ
ਇਹਦੇ ਗੋਲਾ ਗਾਲਾ ਲਾਉਣਾ ਜੀ ਇਹਦਾ।
ਅੱਛਾ ਗੋਲਾ ਗਾਲਾ ਲਾਉਣਾ, ਜਾਣੀ ਟਾਚਿੰਗ ਫਾਚਿੰਗ ਕਰਕੇ ਦੇਣੀ ਹੈ ਸਾਰੀ।
ਹਾਂਜੀ ਹਾਂ। ਸਾਰੀ, ਹਾਂਜੀ ਹਾਂ ਸਾਰੀ।
ਠੀਕ ਆ। ਫਿਰ ਆਹ ਆ ਗਈ ਮਲਕੀਤ, ਇਹ ਵੀ ਰਿਪੇਅਰ ਨੂੰ ਹੀ ਆਈ ਆ।
ਹਾਂਜੀ ਹਾਂਜੀ ਹਾਂ।
ਇਹ ਕਿੱਥੋਂ ਆਈ ਆ?
ਇਹ ਵੀ ਉੱਧਰਲੇ ਏਰੀਏ 'ਚ ਹੈ, ਜਲੰਧਰ 'ਚ।
ਅੱਛਾ, ਜਲੰਧਰ ਕਿੰਨੀ ਆ।
ਹਾਂਜੀ।
ਇਹਦਾ ਕੀ ਕੰਮ ਕਰਿਆ? ਇਹਦਾ ਤਾਂ ਮੈਂ ਕਹਿਣਾ ਨਵੇਂ
ਬਾ ਇਹਦਾ ਤਾਂ ਥੋੜ੍ਹਾ ਬਹੁਤ ਹੀ ਹੈ ਜੀ ਕੰਮ, ਸੈਟਿੰਗ ਸ਼ੂਟਿੰਗ ਹੈ ਇਹਦੀ।
ਇਹਦਾ ਤਾਂ ਮੈਂ ਕਹਿਣਾ ਨਵੇੜ ਤਾ ਹੀ।
ਹਾਂਜੀ, ਇਹ ਤਾਂ ਵੈਸੇ ਲਵੇ ਲੱਗ ਗਿਆ ਕੰਮ।
ਠੀਕ ਆ।
ਹੂੰ।
ਅੱਛਾ, ਇਹਦਾ ਲਵੇ ਹਜੇ ਥ੍ਰੈਸ਼ਰ ਇਹਦਾ ਕੱਢਣ ਵਾਲਾ ਰਹਿੰਦਾ।
ਹਾਂਜੀ ਹਾਂ, ਹੋਰ ਤਾਂ ਇਹਦੇ ਕੰਮ ਹੈ ਨਹੀਂ ਇੰਨੇ ਮਸ਼ੀਨ ਦੇ।
ਅੱਛਾ,
ਹੂੰ। ਵੈਸੇ ਤਾਂ ਸੈਟਿੰਗ ਇਹ ਆ, ਇਹ ਕਿਸ਼ਤੀਆਂ ਕੁਸ਼ਤੀਆਂ ਦੀ।
ਠੀਕ ਆ।
ਹਾਂਜੀ
ਇਹ ਵੀ ਸਾਡੀ ਹੈ।
ਹਾਂਜੀ ਹਾਂਜੀ।
ਇਹਨਾਂ ਨੂੰ ਫਿਰ ਛੱਡ ਕੇ ਜਾਂਦੇ ਨੇ ਕਿ ਲੈ ਕੇ ਆਉਣੀ ਪੈਂਦੀ ਆ?
ਇਹ ਮੈਂ ਗਿਆ ਹੋਇਆ ਸੀ ਉਧਰ, ਇਹ ਤਾਂ ਮੈਂ ਲਈ ਆਇਆ ਸੀ, ਨਾਲ ਹੀ ਆ ਗਏ ਤੇ ਉਹ ਮੁੰਡੇ।
ਅੱਛਾ, ਨਹੀਂ ਅਗਲਾ ਛੱਡ ਕੇ ਜਾਵੇ।
ਹਾਂਜੀ ਹਾਂ। ਹਾਂਜੀ ਹਾਂਜੀ।
ਠੀਕ ਆ।
ਹੂੰ।
Nannu ਦਾ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਚੁਰਾਨਵੇਂ ਜ਼ੀਰੋ ਜ਼ੀਰੋ ਛੇ, ਇਕਿਆਸੀ ਚਾਰ ਸੌ ਪੈਂਹਠ ਚੁਰਾਨਵੇਂ ਜ਼ੀਰੋ ਜ਼ੀਰੋ ਛੇ। ਜਿਹੜੇ ਵੀਰ ਨੇ ਰਿਪੇਅਰ ਕਰਾਉਣੀ ਆ ਉਹ ਫੋਨ ਕਰਕੇ ਭਰਾ ਨਾਲ ਕੰਟੈਕਟ ਕਰ ਲਿਓ। ਠੀਕ ਆ। ਬਾਕੀ ਜਦੋਂ ਮਰਜ਼ੀ ਮੈਨੂੰ ਤਾਂ ਜਦੋਂ ਮਰਜ਼ੀ ਨੰਬਰ ਪੁੱਛੋ, ਮੇਰੇ ਤਾਂ ਮੂੰਹ ਜਵਾਨੀ ਜ਼ਿਆਦਾ ਨੰਨੂ ਦਾ ਨੰਬਰ।
ਐਡਰੈਸ ਵੀ ਦੱਸ ਦਿਓ ਮਾੜਾ ਜਿਹਾ ਜੀ, ਕਿਹੜੇ ਸਾਈਡ ਦਾ।
ਠੀਕ ਆ।
ਹਾਂਜੀ, ਇਹ ਪਿੰਡ ਬਮਾਲ ਜੀ, ਨੀਅਰ ਧੂਰੀ ਤੇ ਜ਼ਿਲ੍ਹਾ ਸੰਗਰੂਰ ਪੈਂਦਾ।
ਤਹਿਸੀਲ ਧੂਰੀ ਪੈ ਗਈ।
ਹਾਂਜੀ ਹਾਂ।
ਠੀਕ ਆ, ਜਦੋਂ ਮਰਜ਼ੀ ਆਇਓ। ਤੇ ਇੱਧਰ ਵੀ ਇੱਕ ਹੋਰ ਖੜੀ ਆ, ਉਹ ਆਪਣੇ ਵਾਲੀ ਆ।
ਉਹ ਆਪਣੇ ਵਾਲੀ ਹੈ ਜੀ ਮਲਕੀਤ। ਹਾਂਜੀ ਹਾਂ।
ਇਹਦਾ ਕੀ ਇਹਦਾ ਵੀ ਕਰਿਆ ਗੇਅਰ ਗੂਰ ਲਾਹੀ ਬੈਠਾ।
ਇਹਦਾ ਸਾਰਾ ਕਰਨਾ ਜੀ ਗੇਅਰ ਗੂਰ ਦਾ, ਇਹਦੇ ਬੈਰਿੰਗ ਬੂਰਿੰਗ ਸਾਈਡ ਡਾਊਨ ਨੇ।
ਅੱਛਾ
ਇੱਕ ਇਹਦਾ ਉਹ ਪਟਾ ਛੋਟਾ ਸੀ, ਉੱਥੇ ਮਾਲ ਬਹੁਤ ਜਮ੍ਹਾਂ ਹੁੰਦਾ, ਉਹਦੇ ਨਾਲ ਕੇਮ ਸਾਫਟ ਟੁੱਟ ਗਈ ਸੀ ਐਤਕੀ, ਮਤਲਬ ਠੋਸ ਹੋ ਜਾਂਦਾ ਮਾਲ ਭਰ ਭਰ ਕੇ, ਤੇ ਉਹ ਪਟਾ ਲੰਮ ਉੱਚਾ ਲਾ ਕੇ ਉਹ ਹਟਾਉਣਾ ਜੀ।
ਅੱਛਾ ਅੱਛਾ, ਠੀਕ ਆ।
ਅੱਛਾ, ਇਹ Nannu ਜਿਵੇਂ ਤੂੰ ਕਹਿੰਦਾ ਸੀਗਾ ਵੀ ਦੋ ਸੌ ਨੌ ਨੰਬਰ ਦੇ ਬੈਰਿੰਗ ਪੈਂਦੇ ਸੀ ਇਹਦੇ, ਹੁਣ ਸਾਫਟਾਂ ਗਿਆਰਾਂ ਦੀਆਂ ਪੈਂਦੀਆਂ ਕਰਨੀਆਂ ਨੇ, ਉਹਦਾ ਕੀ ਕੀ ਬਦਲਣਾ ਪਊਗਾ?
ਹਾਂਜੀ, ਉਹ ਗਿਆਰਾਂ ਦੀਆਂ ਕਰਾਂਗੇ ਜੀ ਇਹਦੀਆਂ। ਬਸ ਸਾਫਟ ਬਦਲੀ ਜਾਊ ਜੀ ਤੇ ਥ੍ਰੈਸ਼ਰ ਦੀਆਂ ਨਾਭਾਂ ਨੂਭਾਂ ਬਦਲੀਆਂ ਜਾਣਗੀਆਂ ਜੀ, ਬਾਹਰਲੇ ਗੁੱਲੇ ਬਦਲੇ ਜਾਣਗੇ।
ਹਾਂ, ਖਾਸਾ ਕੰਮ ਕਰਨਾ ਪਊ।
ਹਾਂਜੀ ਹਾਂ, ਕਿਉਂ ਹੁਣ ਐ ਚੱਲਦੀ ਤਾਂ ਚਲੋ ਸੋਹਣੀ ਸੀ, ਪਰ ਡਰ ਲੱਗਦਾ ਸੀ ਜੋ ਤੋਰਦੇ ਤੇ ਵੀ ਸਾਫਟ ਸੂਫਟ ਨਾ ਟੁੱਟ ਜੇ।
ਠੀਕ ਆ, ਠੀਕ ਆ। ਪਤਲੀ ਸਾਫਟ ਕਰਕੇ ਗਿਆਰਾਂ ਦੀਆਂ ਸਾਫਟਾਂ ਤਾਂ ਬਹੁਤ ਹੈਵੀ ਹੋ ਗਿਆ।
ਹਾਂਜੀ ਹਾਂ, ਉਹ ਤਾਂ ਹੈਵੀ ਹੋ ਜਾਂਦੀ ਨੇ ਜੀ।
ਠੀਕ ਆ, ਇਹ ਵੀ ਨਾਲ ਹੀ ਖੋਲ ਲਈ।
ਹਾਂਜੀ ਹਾਂਜੀ, ਇਹਦਾ ਤਾਂ ਬਸ ਥੋੜ੍ਹਾ ਹੀ ਹੈ ਜੀ, ਇਹ ਤਾਂ ਇੱਕ ਇੱਥੇ ਥੱਲੇ ਪੀਸ ਲਾਉਣਾ ਇਹਦੇ, ਆਹ ਚਾਦਰ ਦੇ ਉੱਲੇ ਆ ਉੱਪਰ, ਉਹ 'ਚ ਉਹ ਖਰਿਆ ਪਿਆ, ਉੱਪਰ ਨੂੰ ਤਾਹਾਂ ਗਰਦਾ ਚੜੀ ਜਾਂਦਾ, ਟੈਂਕ ਥੱਲੇ ਮਾਲ ਭਰ ਜਾਂਦਾ।
ਇਹਦਾ ਤਾਂ ਕੰਮ ਫਿਰ ਥੋੜ੍ਹਾ ਹੀ ਹੋਊਗਾ। ਠੀਕ ਆ, ਠੀਕ ਆ, ਠੀਕ ਆ,
ਤੇ ਬਾਕੀ ਇਹਦਾ ਗੋਲਾ ਇਹਦਾ ਵੀ ਪਉਂਦਾ।
ਓਕੇ। Nannu ਜਿਹੜਾ ਉਹ ਪਟਾ ਗਾ,
ਹਾਂਜੀ,
ਟਿੱਪ ਦਾ ਕਹਿੰਦੇ ਹੁੰਦੇ ਆਪਾਂ ਨੂੰ,
ਉਹਨੂੰ ਕੀ ਕਹਿੰਦੇ ਹੁੰਦੇ ਨੇ, ਝੂਲਾ ਪਟਾ ਜੀ।
ਝੂਲਾ ਪਟਾ, ਇਹ ਕਣਕ ਵੇਲੇ ਤਾਂ ਉੱਚਾ ਚੱਕਣਾ ਪੈਂਦਾ ਹੁੰਦਾ ਨਾ।
ਹਾਂਜੀ ਹਾਂ, ਹਾਂਜੀ, ਕਣਕ ਵੇਲੇ ਬੰਨਣਾ ਪੈਂਦਾ ਇਹ।
ਠੀਕ ਆ। ਇਹ ਮੈਂ ਕਹਿਣਾ ਐਤਕੀ ਤੁਹਾਡੇ ਜੀਰੀ ਵੇਲੇ ਵੀ ਛੋਟਾ ਹੀ ਲਾਇਆ ਪਿਆ ਸੀ, ਛੇੜੇ ਹੀ ਨਹੀਂ।
ਹੂੰ, ਇਹ ਤਾਂ ਛੋਟਾ, ਇਸ ਤਾਂ ਛੇੜੇ ਹੀ ਨਹੀਂ ਇਹ। ਨਾ,
ਇਹਦੇ ਨਾਲ ਤਾਂ ਨਹੀਂ ਕੋਈ ਦਾਣੇ ਦੂਣੇ ਦੀ ਸ਼ਿਕਾਇਤ ਬਣਦੀ ਹੁੰਦੀ ਨਾਲੇ?
ਕੋਈ ਨਹੀਂ ਆਈ ਜੀ। ਵੈਸੇ ਆ ਜਾਂਦੀ ਹੁੰਦੀ ਹੈ ਜੇ ਇਹ ਜ਼ਿਆਦਾ ਭਾਰਾ ਲੱਗ ਜੇ, ਇਹ ਉੱਠੇ ਨਾ ਤਾਂ ਵੀ ਆ ਜਾਂਦੀ ਹੈ ਜੀ।
ਹਾਂ, ਫਿਰ ਥੱਬਾ ਜਿਹਾ ਬਣਾਈ ਜਾਂਦੀ ਆ।
ਹਾਂ, ਫਿਰ ਮੂਹਰੇ ਮਾਲ ਜਮ੍ਹਾਂ ਹੋ ਜਾਂਦਾ, ਫਿਰ ਉਹ ਇਕੱਠਾ ਹੋ ਕੇ ਜਾਂਦਾ।
ਠੀਕ ਆ, ਇਹ ਜਾਣੀ ਹੌਲਾ ਲਾਉਣਾ ਚਾਹੀਦਾ।
ਹਾਂਜੀ, ਬੱਤ ਸਿਰ ਜੇ ਦਾ ਹੋਵੇ, ਨਾ ਭਾਰਾ ਨਾ ਹਲਕਾ ਜੀ, ਕਣਕ ਵੇਲੇ ਹੀ ਚੱਲ ਜਾਣਾ ਜੀ।
ਕਣਕ ਵੇਲੇ ਤਾਂ ਇਹਨੇ ਐਂ ਚੱਲ ਜੇ ਨਾ, ਝੋਨੇ 'ਚ ਕੋਈ ਦਿੱਕਤ ਆਈ ਨਾ।
ਨਾ ਹੀ ਨਹੀਂ ਜੀ ਕੋਈ ਵੀ।
ਠੀਕ ਆ,
ਬਸ ਤੰਗਲੀ ਕਰਕੇ ਆਈ ਸੀ ਪਹਿਲੇ ਤਿੰਨ ਚਾਰ ਦਿਨ, ਉਹ ਤੰਗਲੀ ਚੋਕ ਹੁੰਦੀ ਤੇ ਇਹਦੀ ਸੰਘਣੀ ਜ਼ਿਆਦੇ ਹੈ, ਫਿਰ ਇਹਦੇ ਵਿੱਚੋਂ ਸਰੀਏ ਤੋੜੇ ਤਿੰਨ ਚਾਰ, ਫੇਰ ਨਹੀਂ ਦਿੱਕਤ ਆਈ ਕੋਈ।
ਠੀਕ ਠੀਕ ਆ, ਠੀਕ ਆ, ਓਕੇ। ਸਟਾਫ ਆਕਰ ਛੇ ਹੋ ਗਏ ਇਹਦੇ।
ਹਾਂ ਜੀ ਹਾਂ,
ਇਹ ਛੇ ਨਾਲ ਕੋਈ ਕੋਈ ਦਿੱਕਤ ਤਾਂ ਨਹੀਂ ਹੈਗੀ?
ਨਾ ਕੋਈ ਦਿੱਕਤ ਨਹੀਂ ਜੀ।
ਇਹ Nannu ਫਿਰ ਛੇ ਕੰਪਨੀ ਵਾਲਿਆਂ ਨੇ ਕਿਉਂ ਪਾਉਣੇ ਬੰਦ ਕਰਤੇ ਵੀ?
ਕੀ ਕਹਿ ਸਕਦੇ ਜੀ, ਹੁਣ ਅਗਲਾ ਵਿੱਚ ਪੰਜ ਨੂੰ ਪਸੰਦ ਕਰਦਾ
ਛੇ ਤਾਂ ਹੁਣ ਪਾਉਂਦਾ ਹੀ ਕੋਈ ਨਹੀਂ,
ਨਾ, ਸੇ ਨਹੀਂ ਕੋਈ ਪਾਉਂਦਾ।
ਤੇ ਚੱਲਦੇ ਤਾਂ ਛੇ ਵੀ ਬਹੁਤ ਵਧੀਆ ਨੇ।
ਬਹੁਤ ਵਧੀਆ ਜੀ।
ਠੀਕ ਆ,
ਹੂੰ,
ਚਲੋ ਇਹਦਾ ਗੇਅਰ ਦਾ ਕੰਮ ਵੀ ਹੋਣਾ, ਕੀ ਕੰਮ ਹੋਣਾ ਇਹਦਾ ਗੇਅਰ ਦਾ?
ਗੇਅਰ ਦਾ ਜੀ ਹਾਂ, ਇਹਦੇ ਸਾਈਜ਼ ਸੂਜ਼ ਡਾਊਨ ਨੇ ਜੀ ਬਾਡੀ ਦੇ, ਇਹਦੀ ਗੇਅਰ ਬਾਡੀ ਦੇ।
ਨਵੀਂ ਲਾਏਗਾ?
ਦੇਖਾਂਗੇ ਮੌਕਾ, ਜੇ ਤਾਂ ਉਹ ਇੱਕ ਸਾਈਜ਼ ਜ਼ਿਆਦਾ ਡਾਊਨ ਹੈ ਮੋਮਬੱਤੀ ਸਾਫਟ ਦਾ, ਉਹ ਵਿਚਲਾ ਜਾਣੀ ਕਿ ਮੇਨ ਸਾਫਟ ਦਾ, ਤੇ ਉਹ ਫਿਰ ਜੋ ਸਾਈਜ਼ ਕਰਕੇ ਉਹ ਤੇਲ ਭੇਜ ਦਿੰਦਾ ਕਲੱਚ ਨੂੰ, ਫਿਰ ਉਧਰ ਉਹ ਕਲੱਚ ਪਲੇਟ ਨੂੰ ਲੱਗ ਜਾਂਦਾ, ਉਹ ਸਲਿੱਪ ਮਾਰੀ ਜਾਂਦੀ ਹੈ।
ਅੱਛਾ, ਠੀਕ ਠੀਕ ਆ। ਅੱਛਾ, ਸਲਿੱਪ ਮਾਰੀ ਜਾਂਦੀ ਆ। ਹਾਂ, ਇਹ ਤਾਂ ਆਹ ਦੇ ਤੇਲ ਕੱਢਿਆ ਹੋਇਆ ਹੈਗਾ,
ਹਾਂ ਜੀ ਹਾਂ,
ਉਹ ਹੈਗਾ। ਇਹ ਤਾਂ ਤੈਂ ਆਪ ਹੀ ਚਲਾਉਣੀ ਆ।
ਹਾਂਜੀ ਹਾਂਜੀ, ਬਸ ਹੋਰ ਤਾਂ ਇਹਦਾ ਡੈਕਸ਼ਨ ਡੋਸਾ ਸਾਰਾ ਓਕੇ ਆ ਕੰਮ।
ਠੀਕ ਕਰਿਆ ਵਿਆ।
ਹਾਂਜੀ ਹਾਂ, ਬਾਕੀ ਐਲੀਵੇਟਰ ਦੇਖਾਂਗੇ ਜਿਹੋ ਜਿਹਾ ਟਾਈਮ ਬਚੂ ਵੀ, ਫਿਰ ਉਹ ਨਹੀਂ ਨਵੇਂ ਬਣਾਵਾਂਗੇ।
ਠੀਕ ਆ। ਅੱਛਾ, ਐਲੀਵੇਟਰ।
ਹਾਂਜੀ ਹਾਂ, ਉਹ ਤਾਂ ਚੱਲੀ ਤਾਂ ਜਾਂਦੇ ਨੇ ਠੀਕ ਨੇ, ਬਸ ਟਾਕੀਆਂ ਜੀਆਂ ਨੇ ਉਹ ਫਿਰ ਬੁਰੀਆਂ ਜਿਹੀਆਂ ਲੱਗਦੀਆਂ ਨੇ।
ਅੱਛਾ, ਉਹ ਤਾਂ ਥੱਲੇ ਹੀ ਹੋਣਗੇ।
ਹਾਂ ਜੀ ਹਾਂ, ਸਾਈਡਾਂ ਤੋਂ ਵੀ।
ਠੀਕ ਆ।
ਇੱਕ ਬਸ ਉੱਪਰਲਾ ਬਾਂਦਰ ਉਹ ਨਵਾਂ ਬਣਾਉਣਾ ਜੀ ਟੈਂਕ ਵਾਲਾ।
ਟੈਂਕ ਵਾਲਾ।
ਹਾਂਜੀ ਹਾਂ।
ਟੈਂਕ ਟੁੰਕ ਤਾਂ ਵਧੀਆ ਹੈਗਾ।
ਟੈਂਕ ਟੁੰਕ ਵਧੀਆ ਜੀ।
ਠੀਕ ਆ, ਪੂਸ ਪਾਸ ਵਧੀਆ ਹੈਗੀ।
ਹਾਂ ਜੀ।
ਇਹ ਵੀ ਤੈਨੂੰ ਭਾਅ 'ਚ ਹੀ ਮਿਲ ਗਈ ਸੀ ਮਸ਼ੀਨ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਬਾਕੀ ਆਰਮਾ ਉਰਮਾ ਤਾਂ ਸਹੀ ਨੇ ਦੀਆਂ?
ਜਮਾਂ ਸਹੀ ਨੇ ਜੀ, ਕੋਈ ਦਿੱਕਤ ਨਹੀਂ ਆਈ।
ਤੋਰਾ ਤਾਰ।
ਸਤਾਰਾਂ ਦੀ ਉਹ ਗਰਾਰੀ ਆ ਹੁਣ ਵੀ।
ਹਾਂ।
ਨਹੀਂ ਵਾਲਾ ਕਹਿੰਦਾ ਕੋਈ ਵੀਡੀਓ ਚ ਵਾਲਾ ਕਹਿੰਦਾ ਵੀ ਝੂਠ ਨਾ ਬੋਲਦੇ ਹੁਣ, ਇਹ ਤੇ ਲਿਖਿਆ ਵੀ ਹੋਇਆ।
ਠੀਕ ਆ।
ਤੇ ਇੱਥੇ ਜੀ ਇਹਦਾ ਮਿਟ ਗਿਆ ਉਹ ਮਾਰਕਰ ਨਾਲ।
ਮਾਰ।
ਇਹਦਾ ਡਾਈ ਦੇਖ ਲੈ ਤੁਹਾਨੂੰ ਵੀ ਕਿੰਨਾ ਕੁ ਆਉਂਦਾ।
ਇੱਧਰ ਦੀ ਆ।
ਇਹ ਇਹ ਸਤਾਰਾਂ ਦੀ ਗਰਾਰੀ ਹੈ ਜੀ ਇਹਦੀ।
ਹਾਂ।
ਤੇ ਉੱਪਰਲੀ ਚੱਲਦੀ ਆ ਪੰਜਾਹ ਦੀ ਤੇ ਥੱਲੇ ਅਠਾਈ ਦੀ।
ਠੀਕ ਆ। ਓਕੇ।
ਹਾਂਜੀ ਹਾਂ, ਵਿੱਚ ਹੁਣ ਆਹ ਪੁਲੀ ਬਦਲ ਲੈਂਦੇ ਨੇ, ਮਤਲਬ ਚੌਦਾਂ ਤੋਂ ਤੇਰਾਂ ਦੀ ਕਰ ਲਈ।
ਹਾਂ। ਓਕੇ।
ਇੱਧਰੋਂ ਤਾਂ ਚੱਕਰ ਵੱਧ ਗਏ, ਪਰ ਬਲੋਰ ਦੇ ਕੋਈ ਦੇਖਦਾ ਨਹੀਂ ਵੀ ਉਹਦੇ ਵੀ ਦੁੱਗਣੇ ਹੋ ਗਏ।
ਉਹਦੇ ਵੀ ਦੁੱਗਣੇ ਹੋ ਗਏ।
ਸੁਣਾਈ ਜ਼ਰੂਰ ਵੱਧ ਗਈ, ਪਰ ਉਹਨੇ ਉਧਰੋਂ ਦਾਣੇ ਮਾਰ ਲੱਗ ਜਾਣਾ।
ਉਧਰੋਂ ਦਾਣੇ ਮਾਰਨ ਲੱਗ ਜੂ।
ਹਾਂਜੀ ਹਾਂ।
ਇਹ ਤਾਂ ਗੱਲ ਹੈਗੀ ਆ। ਬਾਕੀ ਵੈਸੇ ਤਾਂ ਅੱਜ ਵੀਡੀਓ 'ਚ ਸਾਡਾ ਇੱਕੋ ਹੀ ਇਹੀ ਸੰਦੇਸ਼ਾ ਸੀਗਾ ਵੀ Nannu ਰਿਪੇਅਰਾਂ ਕਰੂ ਆਪਦੇ ਪਿੰਡ।
ਹਾਂਜੀ ਹਾਂ।
ਇਹ ਨਹੀਂ ਹੈਗਾ ਵੀ ਉਹ ਐਤਕੀ ਤਰਨ ਤਾਰਨ ਨੂੰ ਭੱਜ ਗਿਆ ਜਾਂ ਭੁਲੱਥ ਵਗ ਗਿਆ ਜਾਂ ਕਿਤੇ ਹੋਰ ਵਗ ਗਿਆ, ਕਿਉਂਕਿ ਸਿਆਲ ਦੇ ਦਿਨ ਨੇ, ਪੈਣਾ ਕਰਨਾ ਬਹੁਤ ਔਖਾ ਹੁੰਦਾ ਗਾ।
ਨਾਲੇ ਇਹ ਦੇ ਇੱਕ ਤਾਂ ਦਿਨ ਛੋਟੇ ਹੁੰਦੇ ਨੇ ਜੀ, ਉਧਰੋਂ ਤਾਂ ਸ਼ਾਮ ਨੂੰ ਰੋਟੀ ਤਿਆਰ ਹੁੰਦੀ ਹੈ, ਨਾ ਹਨੇਰਾ ਕਰ ਸਕੀਏ।
ਦਿਨ ਛੋਟੇ ਹੁੰਦੇ ਨੇ, ਨਾ ਹਨੇਰਾ ਕਰ ਸਕੀਏ,
ਹੁਣ ਉਰੇ ਚਾਹੇ ਸਾਨੂੰ ਦਸ ਵੱਜ ਜਾਣ ਚਾਹੇ ਗਿਆਰਾਂ ਵੱਜ ਜਾਣ, ਕੋਈ ਦਿੱਕਤ ਨਹੀਂ।
ਦਿੱਕਤ ਨਹੀਂ ਆਉਣੀ।
ਹਾਂਜੀ ਹਾਂ। ਹਾਂ, ਬਾਕੀ ਟਾਈਮ ਘੱਟ ਲੱਗਦਾ ਆਪਦੇ ਥਾਂ 'ਤੇ।
ਬਾਕੀ ਟਾਈਮ ਘੱਟ ਲੱਗਦਾ ਗਾ ਇੱਥੇ, ਤੁਸੀਂ ਚਾਹੇ ਸਵੇਰੇ ਆਪਦਾ ਤੁਰ ਕੇ ਆ ਜਾਓ।
ਬਾਕੀ ਮੇਨ ਆਪਾਂ ਨੂੰ ਉਰੇ ਸਮਾਨ ਦੀ ਦਿੱਕਤ ਨਹੀਂ ਹੈਗੀ, ਕੋਈ ਚੀਜ਼ ਦਾ ਕੰਮ ਅੜ ਗਿਆ ਕਿਉਂ ਉੱਧਰ ਨਾ ਤਾਂ ਛੇਤੀ ਚੀਜ਼ ਮਿਲੇ ਜੀ, ਜੇ ਮਿਲਣੀ ਵੀ ਹੈ ਤਾਂ ਮਹਿੰਗੀ, ਉੱਥੇ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਯਾਰ ਵੀ ਰੇਟ ਜ਼ਿਆਦੇ ਆ, ਚੰਗਾ ਨਹੀਂ ਲੱਗਦਾ।
ਹਾਂ। ਓਕੇ। ਸ਼ਰਮ ਆਉਂਦੀ ਹੈ, ਸਹੀ ਗੱਲ ਆ। ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ Nannu ਉਹ ਕੰਮ ਕਰਾਉਣਾ, ਜਿਵੇਂ ਹੁਣ ਆਪਾਂ ਬੁਸ ਬਾਸ ਲਵਾਉਣੇ ਨੇ, ਹੋਰ ਕਰਨੇ, ਉਹ ਸਭ ਟਾਈਮ ਤੇ ਵੀ ਨਹੀਂ ਦਿੰਦੇ।
ਨਾ ਦਿੰਦੇ ਨਹੀਂ ਜੀ।
ਠੀਕ ਆ ਨਾ? ਉਹ
ਹੁਣ ਆਪਣੇ ਤਾਂ ਧੂਰੀ ਦੋਨਾਂ ਨਾਲ ਵਧੀਆ, ਆਪਣੇ ਮਣੀ ਇੱਕ ਹੋ ਗਿਆ, ਅਵਤਾਰ ਹੋ ਗਿਆ ਉਹ।
ਆਪਣੇ ਤਾਂ ਯਾਰ ਜਿਹੜੇ ਮਰਜ਼ੀ ਬੁਸ ਲਵਾਉਣੇ ਨੇ, ਸਵੇਰੇ ਧਰਦੇ ਸ਼ਾਮ ਨੂੰ ਸਮਾਨ ਦੇ ਦਿੰਦੇ ਨੇ,
ਹਾਂ ਜੀ ਹਾਂ। ਅਸੀਂ ਤਾਂ ਸ਼ਾਮ ਨੂੰ ਰੱਖੇ ਹੋਣਾ, ਸਵੇਰ ਨੂੰ ਤਿਆਰ ਹੁੰਦੀ ਹੈ ਚੀਜ਼।
ਤਿਆਰ ਹੁੰਦੇ ਨੇ। ਉੱਥੇ ਤਾਂ ਦਿੰਦੇ ਨਹੀਂ, ਉੱਥੇ ਤਾਂ ਦੋ ਦਿਨ ਮੰਗਣਗੇ, ਦੋ ਰੇਟ ਦਾ ਫਰਕ ਹੈਗਾ ਉਹਨਾਂ ਅਗਲੇ ਦਾ।
ਨਾ ਜੀ, ਨਾਲੇ ਰੇਟ ਦਾ ਬਹੁਤ ਨਜਾਇਜ਼ ਫਰਕ ਆ ਉਹਨਾਂ ਦਾ।
ਤੇ ਯਾਰ ਜਿੰਨਾ ਕੰਮ ਮਸ਼ੀਨ ਦਾ ਖਰਾਬ ਤੇ ਹੋਣਾਗਾ, ਜੇ ਉਹਨੇ ਦਾ ਤਾਂ ਆਉਣ ਜਾਣ ਦਾ ਤੇਲ ਨਹੀਂ ਮੱਚਣਾ ਅਗਲੇ ਦਾ।
ਬਾਕੀ ਤਸੱਲੀ ਵੀ ਨਹੀਂ ਹੈਗੀ ਫਿਰ ਜੀ। ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਠੀਕ ਆ। ਜਿਹੜਾ ਕੋਈ ਵੈਲਡਿੰਗ ਸੈਲਡਿੰਗ ਦਾ ਕੰਮ, ਉਹਨਾਂ ਨੇ ਤਾਂ ਟਾਂਕਾ ਲਾਏ ਦੇ ਰੁਪਈਆ ਸੌ ਲੈ ਲੈਣਾ, ਆਪਣੇ ਅਗਲੇ ਨੇ ਫੇਰ ਵੀ ਦੇਖਣਾ।
ਹਾਂਜੀ ਹਾਂ। ਹਾਂਜੀ ਹਾਂਜੀ।
ਬਾਕੀ ਤੁਸੀਂ ਆਪ ਹੀ ਲਾ ਦੇਣਾ ਯਾਰ, ਆਪ ਹੀ ਕਰ ਲੈਣੇ ਹੋਗੇ ਇਹ ਕੰਮ ਤਾਂ, ਹਨਾ?
ਹਾਂਜੀ ਹਾਂ, ਬੋਸ ਬਾਸ ਤਾਂ ਅਸੀਂ ਆਪੇ ਲਾਉਣੇ ਹੁੰਦੇ ਹਾਂ ਜੀ। ਬਸ ਜਿਹੜਾ ਮੇਨ ਹੈ ਵੱਡਾ ਗੁੱਲੇ ਵਾਲਾ, ਚਲੋ ਉਹ ਉਹਨਾਂ ਨੇ ਤਾਂ ਦਾ ਕੰਮ ਹੈ, ਉਹ ਲਾ ਕੇ ਦੇ ਦਿੰਦੇ ਨੇ ਦੋ ਘੰਟਿਆਂ 'ਚ।
ਹਾਂ, ਸਹੀ ਗੱਲ ਆ।
ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਬਾਕੀ ਦੁਬਾਰੇ ਫੇਰ ਦੱਸ ਦਿੰਦੇ ਆ, Nannu ਦਾ ਨੰਬਰ ਤੁਹਾਨੂੰ ਵੀਡੀਓ 'ਚ ਵੀ ਲਾ ਦਾਂਗੇ, ਇਕਿਆਸੀ ਚਾਰ ਸੌ ਪੈਂਹਠ ਚੁਰਾਨਵੇਂ ਜ਼ੀਰੋ ਜ਼ੀਰੋ ਛੇ ਇਹ Nannu ਦਾ ਨੰਬਰ ਹੈਗਾ। ਤੇ ਜਦੋਂ ਮਰਜ਼ੀ ਕੰਟੈਕਟ ਕਰਿਓ, ਸਵੇਰੇ ਕਰਿਓ, ਸ਼ਾਮ ਨੂੰ ਕਰਿਓ। ਜੇ ਕੋਈ ਮਸ਼ੀਨ 'ਚ ਕੋਈ ਗੱਲਬਾਤ ਵੀ ਪੁੱਛਣੀ ਆ ਤਾਂ ਵੀ ਯਾਰ ਤੁਹਾਨੂੰ ਫੋਨ ਤੇ ਦੱਸ ਦੂਗਾ, ਐਡੀ ਨਹੀਂ ਹੈਗੀ ਵੀ ਤੁਹਾਨੂੰ ਫੋਨ ਤੇ ਨਹੀਂ ਦੱਸੂਗਾ।
ਹਾਂਜੀ ਹਾਂ,
ਠੀਕ ਆ, ਤੁਹਾਡਾ ਰਿਪੇਅਰ ਕਰਾਉਣੀ ਆ ਜੀ ਸੱਦ ਕੇ ਜੀ ਆਇਆਂ ਨੂੰ, ਜਦੋਂ ਮਰਜ਼ੀ ਆਵੋ, ਪਰ ਫੋਨ ਫੋਨ ਕਰਕੇ ਨੰਬਰ ਜ਼ਰੂਰ ਲਵਾ ਲਿਓ।
ਸਹੀ ਹੈ ਜੀ। ਹਾਂਜੀ ਹਾਂ,
ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।